ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ ਜੀ, ਅੱਜ ਕੱਲ ਬਹੁਤ ਇੱਕ ਟ੍ਰੈਂਡ ਚੱਲ ਗਿਆ ਹੈ ਆਪਣੇ ਭਵਿੱਖ ਬਾਰੇ ਜਾਣਨਾ। ਮੇਰੀ ਲਾਈਫ ਦੇ ਵਿੱਚ ਜੋ ਪਹਿਲੇ ਰਿਲੇਸ਼ਨਸ਼ਿਪ ਸੀਗੀਆਂ, ਪੈਸੇ ਤੋਂ ਰਿਲੇਟਡ, ਦੁਨਿਆਵੀ ਕੰਮ ਤੋਂ ਰਿਲੇਟਡ, ਸ਼ੁਭ ਮਹੂਰਤ ਔਰ ਬਹੁਤ ਕੁਝ। ਸਿੱਖਾਂ ਦੇ ਲਈ ਐਸਟ੍ਰੋਲੋਜਰ, ਭਵਿੱਖਬਾਣੀ, ਆਪਣੇ ਭਵਿੱਖ ਨੂੰ ਜਾਣਨਾ ਕਿਸੇ ਮਨੁੱਖ ਤੋਂ, ਕੀ ਇਹ ਪੋਸੀਬਲ ਹੈ? ਅਸੀਂ ਪਹਿਲੇ ਆਓ ਆਪਣੇ ਗੁਰੂ ਅਰਜਨ ਦੇਵ ਜੀ ਮਹਾਰਾਜ, ਆਪਣੇ ਪਾਤਸ਼ਾਹ ਜੀ ਤੋਂ ਪੁੱਛੀਏ, ਪਾਤਸ਼ਾਹ ਤੁਸੀਂ ਦੱਸੋ, ਜੋ ਮੈਂ ਚਾਹਨਾ ਉਹ ਸੁੱਖ ਮੈਨੂੰ ਕਦੋਂ ਮਿਲੇਗਾ? ਤੁਸੀਂ ਦੱਸੋ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਮਹਾਰਾਜ ਕਹਿੰਦੇ ਨੇ, ਪੁਰਖਾ, ਇਹ ਗੱਲ ਨੂੰ ਸਮਝ ਕਿ ਜਿਹੋ ਜਿਹੇ ਤੂੰ ਕਰਮ ਬੀਜ ਰਿਹਾ ਹੈ ਇਸ ਧਰਤੀ ਦੇ ਉੱਤੇ, ਆਪਣੀ ਜ਼ਿੰਦਗੀ ਦੀ ਧਰਤੀ ਦੇ ਉੱਤੇ, ਉਹੋ ਜਿਹਾ ਹੀ ਤੈਨੂੰ ਫਲ ਮਿਲੇਗਾ। ਭਾਵ ਤੇਰੇ ਉਹੋ ਜਿਹੇ ਲੇਖ ਬਣ ਚੁੱਕੇ ਨੇ। ਅੱਜ ਅਗਰ ਤੈਨੂੰ ਦੁੱਖ ਮਿਲਿਆ ਹੈ, ਤੂੰ ਦੁੱਖ ਕਿਸੇ ਨੂੰ ਦਿੱਤੇ ਹੋਣੇ ਨੇ। ਅਗਾਂਹ ਲਈ ਤੂੰ ਭਗਤੀ ਕਰ, ਚੰਗੇ ਕਰਮ ਕਰ, ਤਾਂ ਕਿ ਅਗਾਂਹ ਲਈ ਤੈਨੂੰ ਸੁੱਖ ਮਿਲੇ। ਗੁਰੂ ਵਾਲਾ ਬਣੇਗਾ ਤੇ ਫੇਰ ਤੈਨੂੰ ਸੁੱਖ ਦੁੱਖ ਤੋਂ ਉੱਤੇ ਵਾਲੀ ਜ਼ਿੰਦਗੀ ਮਹਾਰਾਜ ਆਨੰਦ ਦੀ ਅਵਸਥਾ ਬਖਸ਼ਣਗੇ। ਫਿਰ ਮੁੜ ਕੇ ਸੁੱਖ ਦੁੱਖ 'ਚ, ਜਨਮ ਮਰਨ 'ਚ ਨਹੀਂ ਪੈਣਾ ਪਏਗਾ। ਲੇਕਿਨ ਇਸ ਲਈ ਕਿਸੇ ਐਸਟ੍ਰੋਲੋਜਰ ਕੋਲ ਨਹੀਂ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਰਨ 'ਚ ਜਾਣਾ ਪੈਣਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਖੰਡੇ ਬਾਟੇ ਦੀ ਪੌਹਲ ਛਕ ਕੇ ਗੁਰੂ ਵਾਲਾ ਬਣ ਕੇ ਨਾਮ ਜਪਣਾ ਪੈਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।